ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਇਸ ਵੇਲੇ ਅਸੀਂ ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਭੋਆ ਦਾ ਪਿੰਡ ਹੈਗਾ ਗੁਲਪੁਰ ਸਿੰਬਲੀ। ਤਸਵੀਰਾਂ ਦਿਖਾਵਾਂਗੇ। ਇੱਥੇ ਗੋਰਾ ਅ, ਸ਼ਿਵ ਗੋਰਾ ਸੇਵਾ ਸਮਿਤੀ ਜਿਹੜੀ ਇੱਕ ਗੁਲਪੁਰ ਸਿੰਬਲੀ ਤੋਂ ਸੰਸਥਾ ਹੈਗੀ ਹੈ। ਦੱਸ ਦਈਏ ਕਿ ਪਹਿਲੇ ਅਮਰਨਾਥ ਯਾਤਰਾ ਸੀਗੀ, ਉਹਨੂੰ ਲੈ ਕੇ ਜਿਹੜੇ ਭੋਲੇ ਸ਼ੰਕਰ ਦੇ ਭਗਤ ਹੈਗੇ ਆ, ਉਹਨਾਂ ਵਿੱਚ ਕਾਫੀ ਉਤਸ਼ਾਹ ਸੀਗਾ, ਦਰਸ਼ਨ ਕਰਨ ਜਾਂਦੇ ਸੀ ਤੇ ਲੋਕ ਜਿਹੜੇ ਆ ਕਾਫੀ ਅ, ਲੰਗਰ ਵੀ ਲਗਾਉਂਦੇ ਸੀਗੇ। ਤੇ ਹੁਣ ਜਿਹੜੀ ਹੈ ਮਣੀ ਮਹੇਸ਼ ਦੀ ਯਾਤਰਾ ਜਿਹੜੀ ਸ਼ੁਰੂ ਹੋ ਚੁੱਕੀ ਹੈ, ਉਹ ਵੀ ਕਹਿੰਦੇ ਸ਼ਿਵ ਸ਼ੰਕਰ ਭੋਲੇ ਸ਼ੰਕਰ ਦੀ ਹੈਗੀ ਹੈ। ਸ਼ਰਧਾਲੂ ਜਿਹੜੇ ਆ ਦੇਸ਼ ਵਿਦੇਸ਼ ਤੋਂ ਉਹਦੀ ਯਾਤਰਾ ਕਰਨ ਦੇ ਲਈ ਆਉਂਦੇ ਨੇ। ਜਿੱਥੇ ਸ਼ਰਧਾਲੂਆਂ ਦੇ ਵਿੱਚ ਕਾਫੀ ਸ਼ਰਧਾ ਸ਼ਿਵ ਭੋਲੇ ਦੇ ਦਰਸ਼ਨ ਕਰਨ ਦੇ ਲਈ, ਉੱਥੇ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੇ ਵਿੱਚ ਵੀ ਹੈਗੀ ਹੈ, ਜਿਹੜੇ ਲੋਕ ਜਗ੍ਹਾ ਜਗ੍ਹਾ ਕਹਿ ਸਕਦੇ ਆ ਲੰਗਰ ਲਗਾਉਂਦੇ ਨੇ ਇਹਨਾਂ ਸ਼ਰਧਾਲੂਆਂ ਦੇ ਲਈ, ਤਾਂ ਜੋ ਇਹ ਜਿਹੜੇ ਭੁੱਖੇ ਪੇਟ ਜਾਂਦੇ ਨੇ ਵਿਚਾਰੇ ਦਰਸ਼ਨ ਕਰਦੇ ਆ, ਇਹ ਭੁੱਖੇ ਨਾ ਰਹਿ ਸਕਣ, ਕਿਤੇ ਨਾ ਕਿਤੇ ਸੇਵਾ ਕਰਦੇ ਰਹਿਣ, ਉਹਨਾਂ ਨੂੰ ਲੰਗਰ ਛਕਾਉਣ। ਤਸਵੀਰਾਂ ਫਿਰ ਦਿਖਾ ਰਿਹਾ, ਇੱਕ ਟਰੱਕ ਹੈ, ਇਹ ਰਵਾਨਾ ਹੋ ਰਿਹਾ ਇੱਥੇ ਸ਼ਿਵ ਗੋਰਾ ਸੇਵਾ ਸਮਿਤੀ ਵੱਲੋਂ। ਇੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਜਿਹੜੇ ਹੈਗੇ ਨੇ ਉਹ ਪਹੁੰਚੇ ਸੀਗੇ, ਜਿਨ੍ਹਾਂ ਨੇ ਪੂਜਾ ਅਰਚਨਾ ਕੀਤੀ ਹੈ ਤੇ ਉਹਦੇ ਬਾਅਦ ਝੰਡੀ ਦਿਖਾ ਕੇ ਇਸ ਜਿਹੜੇ ਟਰੱਕ ਨੂੰ ਰਵਾਨਾ ਕੀਤਾ ਮਣੀ ਮਹੇਸ਼ ਦੇ ਲਈ, ਲੰਗਰ ਦੇ ਲਈ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਉਹਨਾਂ ਨਾਲ ਕੀਤੀ ਹੋਈ, ਉਹਨਾਂ ਨੇ ਕੀ ਲੋਕਾਂ ਨੂੰ ਸੰਦੇਸ਼ ਦਿੱਤਾ ਤੇ ਦੂਸਰੇ ਪਾਸੇ ਉਹਨਾਂ ਨੇ ਸ਼ਿਵ ਸ਼ੰਕਰ ਤੋਂ ਇਹ ਜਿਹੜੀ ਆ ਅਰਦਾਸ ਵੀ ਕੀਤੀ ਹੈ ਕਿ ਜਿਹੜਾ ਦੇਸ਼ ਵਿਦੇਸ਼ ਤੋਂ ਜਿੱਥੋਂ ਵੀ ਭਗਤ ਆਉਂਦੇ ਉਹਨਾਂ ਉੱਤੇ ਉਹਨਾਂ ਦੀ ਮਿਹਰ ਭਰਿਆ ਹੱਥ ਬਣਿਆ ਰਹੇ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਕੀਤੀ ਹੋਈ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਸਰ, ਇੱਕ ਟਰੱਕ ਰਵਾਨਾ ਕੀਤਾ ਗਿਆ ਮਣੀ ਦੀ ਯਾਤਰਾ ਨੂੰ ਲੈ ਕੇ ਲੰਗਰ ਦਾ, ਤੁਸੀਂ ਵੀ ਉੱਥੇ ਪਹੁੰਚੇ ਹੋ, ਝੰਡੀ ਦਿਖਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਪਿੰਡ ਨਰੰਗਪੁਰ ਤੇ ਗੁਲਪੁਰ ਸਿੰਬਲੀ ਤੋਂ ਸਾਰੇ ਸਾਡੇ ਜਿਹੜੇ ਸ਼ਿਵ ਗੋਰਾ ਸਮਿਤੀ ਹੈ, ਉਹਨਾਂ ਨੇ ਮੈਨੇਜਮੈਂਟ ਕਰਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਣੀ ਮਹੇਸ਼ ਉੱਥੇ ਲੰਗਰ ਲਈ ਜਾ ਰਹੇ ਨੇ, ਲੰਗਰ ਉੱਥੇ ਲਗਾਉਣਾ ਹੈ ਨਾ। ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਭੋਲੇ ਸ਼ੰਕਰ ਦੇ ਅੱਗੇ ਪ੍ਰਾਰਥਨਾ ਹੈ, ਭੋਲੇ ਸ਼ੰਕਰ ਦੀ ਸਮਿਤੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ ਅਤੇ ਸਾਡੀ ਸਮਿਤੀ ਜਿਹੜੀ ਆ ਦਿਨ ਦੁਗਣੀ ਅਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਲੰਗਰ ਲਾਣੇ ਇਹ ਕੋਈ ਛੋਟੇ ਕੰਮ ਨਹੀਂ ਹੁੰਦੇ। ਲੰਗਰ ਉਹਨਾਂ ਪਿੰਡਾਂ ਦੇ ਵਿੱਚੋਂ ਲੱਗਦੇ ਆ ਜਿਹੜੇ ਪਿੰਡ ਰੱਬ ਨੂੰ ਮੰਨਣ ਵਾਲੇ ਹੁੰਦੇ ਆ, ਜਿਹੜੇ ਭੋਲੇ ਸ਼ੰਕਰ ਨੂੰ ਮੰਨਦੇ ਆ। ਇਹਨਾਂ ਦਿਨਾਂ ਦੇ ਵਿੱਚ ਪੂਰੇ ਦੇਸ਼ ਦੇ ਲੋਕੀ ਜਿਹੜੇ ਆ ਮਣੀ ਮਹੇਸ਼ ਦੀ ਯਾਤਰਾ ਕਰਦੇ ਆ, ਭੋਲੇ ਸ਼ੰਕਰ ਦੇ ਉੱਥੇ ਦਰਸ਼ਨ ਕਰਦੇ ਆ ਔਰ ਜਿਹੜੇ ਜਿਹੜੇ ਵੀ ਲੋਕੀ ਇੱਥੋਂ ਆਸ਼ੀਰਵਾਦ ਲੈ ਕੇ ਆਉਂਦੇ ਆ, ਉਹ ਹਮੇਸ਼ਾ ਆਪਣੀ ਲਾਈਫ ਦੀ ਅਗਾਂਹ ਵੱਧਦੇ ਆ। ਅਤੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਜਾਓ, ਵਧੀਆ ਅੱਛੇ ਤਰੀਕੇ ਨਾਲ ਜਾਓ। ਪਹਾੜ ਦਾ ਸਾਰਾ ਏਰੀਆ, ਜਿਹੜੀ ਯਾਤਰਾ ਕਰਨੀ ਹੈ, ਚਾਹੇ ਨੌਜਵਾਨ ਮੁੰਡੇ ਮੋਟਰਸਾਈਕਲਾਂ 'ਤੇ ਜਾਂਦੇ ਆ, ਕੋਈ ਕਾਰਾਂ 'ਤੇ ਜਾਂਦੇ ਆ, ਬਿਲਕੁਲ ਹੋਸ਼ੋ ਹਵਾਸ ਦੇ ਵਿੱਚ ਜਾਣਾ ਚਾਹੀਦਾ, ਤੀਰਥ ਯਾਤਰਾ ਕਰਨੀ ਚਾਹੀਦੀ ਹੈ। ਅਤੇ ਮੈਂ ਫਿਰ ਭੋਲੇ ਸ਼ੰਕਰ ਅੱਗੇ ਪ੍ਰਾਰਥਨਾ ਕਰਦਾ, ਜਿੰਨੇ ਵੀ ਸਾਡੇ ਦੇਸ਼ ਦੇ ਨਿਵਾਸੀ ਨੇ, ਭੋਲੇ ਸ਼ੰਕਰ ਦੇ ਜਿੰਨੇ ਵੀ ਸਾਧਕ ਨੇ, ਸਾਰਿਆਂ ਦੇ ਉੱਤੇ ਭੋਲੇ ਸ਼ੰਕਰ ਦੀ ਮਿਹਰ ਬਣੀ ਰਹੇ, ਸਾਰੇ ਠੀਕ ਰਹਿਣ, ਸਭ ਦਰੁਸਤ ਰਹਿਣ, ਇਹ ਮੇਰੀ ਕਾਮਨਾ। ਬੋਲ ਭੋਲੇ ਸ਼ੰਕਰ ਭਗਵਾਨ ਕੀ ਜੈ।